ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਵਲੌਗ ਦੇ ਵਿੱਚ। ਤੇ ਮਿੱਤਰੋ, ਆਪਾਂ ਜਾ ਰਹੇ ਸੀ ਖੇਤ, ਆਪਾਂ ਜਾਣਾ ਸੀ ਰਾਮਪੁਰੇ। ਉਹਦੇ ਆਪਾਂ ਨਹਾ ਧੋ ਕੇ ਤਿਆਰ ਤੁਰ ਹੋਏ, ਉਦੋਂ ਨੂੰ ਫੋਨ ਆ ਗਿਆ, ਕਹਿੰਦੇ ਲਾਈਟ ਆ ਗਈ ਆ ਗਈ, ਖੇਤ ਜਾ ਕੇ ਆ। ਤੇ ਹੁਣ ਆਪਾਂ ਖੇਤ ਜਾ ਰਹੇ ਆਂਗੇ। ਖੇਤ ਪਾਣੀ ਪੂਣੀ ਦੇਖਦੇ ਆਂਗੇ, ਦਸ ਵੀਹ ਮਿੰਟ ਉੱਥੇ ਬਹਿੰਦੇ ਆਂਗੇ, ਪਾਣੀ ਪਈ ਜਾਂਦਾ ਗਾ, ਆਲੂਆਂ ਛੱਡਿਆ ਪਾਣੀ। ਤੇ ਮਿੱਤਰੋ, ਇਹ ਤੋਂ ਬਾਅਦ ਚੱਲਾਂਗੇ ਆਪਾਂ ਰਾਮਪੁਰੇ ਨੂੰ। ਤੇ ਮਿੱਤਰੋ, ਖੇਤ ਪਹੁੰਚ ਗਏ ਸੀਗੇ ਆਪਾਂ, ਤੇ ਇੱਧਰ ਆਪਣਾ ਬੰਦਾ ਫਿਰਦਾ ਸੀਗਾ ਪਾਣੀ ਬਦਲਦਾ, ਤੇ ਲਾਈਟ ਹੁਣੀ ਆਈ ਸੀਗੀ। ਤੇ ਮਿੱਤਰੋ, ਪਾਣੀ ਲੱਗ ਰਿਹਾ ਸੀਗਾ। ਇੱਧਰ ਦੋ ਖਾਲਾਂ 'ਚ ਪਾਣੀ ਛੱਡਿਆ ਹੋਇਆ ਸੀ, ਇੱਕ ਇੱਧਰ ਛੱਡਿਆ ਸੀ, ਇੱਕ ਇੱਧਰ। ਤੇ ਮਿੱਤਰੋ, ਪਾਣੀ ਇੱਕ ਵਾਰ ਸੱਟ ਜਾ ਹੋ ਗਿਆ ਸੀਗਾ, ਤੇ ਹੁਣ ਆਪਾਂ ਚੱਲਦੇ ਆਂਗੇ ਰਾਮਪੁਰੇ। ਹੁਣ ਆਪਣਾ ਬੰਦਾ ਜਿਹੜਾ ਹੈਗਾ ਗਾ, ਉਹ ਆਪ ਹੀ ਲਾਈ ਜਾਊਗਾ ਪਾਣੀ, ਤੇ ਆਪਾਂ ਚੱਲਦੇ ਆਂ ਰਾਮਪੁਰੇ ਨੂੰ। ਤੇ ਮਿੱਤਰੋ, ਆਪਾਂ ਆਏ ਸੀ ਨਵ ਕੋਲੇ। ਕਿਉਂ ਨਵ, ਕਿਵੇਂ ਆ? ਬਾਇਆ ਚੱਲ ਗਏ। ਤੇ ਮਿੱਤਰੋ, ਆ ਗਏ ਰਾਮਪੁਰੇ ਆਪਾਂ। ਇਹ ਦਵਾਈ ਦਵਾਈ ਤਾਂ ਲੈ ਲਈ, ਜਿਹੜੀ ਸਪਰੇਅ ਲੈਣੀ ਸੀ ਆਪਾਂ ਉਹ ਤਾਂ ਲੈ ਆਏ ਸੀਗੇ। ਤੇ ਹੁਣ ਆਪਾਂ ਬਾਜ਼ਾਰ ਵੱਲ ਜਾ ਰਹੇ ਸੀਗੇ, ਉੱਥੇ ਵੀ ਛੋਟਾ ਜਿਹਾ ਕੰਮ ਸੀ, ਆਪਾਂ ਇੱਕ ਦੋ ਚੀਜ਼ਾਂ ਹੀ ਲੈਣੀਆਂ ਗੀਆਂ। ਲਓ ਜੀ, ਹੈਲੋ ਹਾਈ ਕਰਦੇ।
ਹੈਲੋ ਗਾਇਸ ਵੀਰੇ, ਹੋਰ ਕੀ ਕਰਕੇ ਗਾਇਸ ਗਾਇਸ।
ਹੋਰ ਕੀ ਕਰਨਾ ਮਿੱਤਰੋ, ਹੁਣ ਆਪਾਂ ਚੱਲਦੇ ਆਂ ਬਾਜ਼ਾਰ ਵੱਲ ਨੂੰ। ਓਏ, ਬਾਜ਼ਾਰ ਚ ਆ ਗਏ ਸੀਗੇ, ਜਿਹੜਾ ਸਮਾਨ ਲੈਣਾ ਸੀ ਲੈ ਲਿਆ ਸੀ ਆਪਾਂ ਨੇ, ਤੇ ਹੁਣ ਜਾ ਰਹੇ ਆ ਆਪਾਂ ਕੁਝ ਖਾਣ ਪੀਣ। ਨਵ, ਕੀ ਖਾਣਾ ਗਾ ਅੱਜ?
ਤੂੰ ਦੱਸ ਕੀ ਖਾਣਾ ਗਾ?
ਅੱਜ ਆਪਾਂ ਕੀ ਖਾਈਏ? ਫਾਸਟ ਫੂਡ ਨਹੀਂ ਖਾਂਦੇ ਕੁਛ ਯਾਰ, ਫਰੂਟ ਖਾਵਾਂਗੇ ਕੋਈ। ਕੀ ਖਾਣਾ ਦੱਸ?
ਮੈਂ ਦੇਖਦਾ ਉਸ ਚੱਲ ਕੇ ਕੀ ਖਾ।
ਚੱਲ ਮਿੱਤਰੋ, ਤੇ ਰੇੜੀ ਤੇ ਰੇੜੀ ਤੇ ਜਾਣਾ ਗਾ, ਰੇੜੀ ਤੇ ਚੱਲ ਕੇ ਦੇਖਦੇ ਆ ਕੀ ਖਾਈਏ।
ਹਾਂ, ਐਮ ਜੀ ਐਮ
ਹੈ ਹਾਂ, ਅੱਜ ਆਪਾਂ ਫਾਸਟ ਫੂਡ ਨਹੀਂ ਖਾਂਦੇ ਹੈਗੇ, ਪਿੰਪਲਸ ਵਾਲੇ ਹੋ ਜਾਂਦੇ ਹੈਗੇ, ਇਸ ਕਰਕੇ ਕੋਈ ਫਰੂਟ ਵਗੈਰਾ ਖਾਂਦੇ ਆਗੇ।
ਪਿੰਪਲਸ, ਫਰੂਟ ਵਗੈਰਾ ਖਾਵਾਂਗੇ ਮਿੱਤਰੋ, ਉਹਦੇ ਨਾਲ ਗਲੋ ਆਉਂਦਾ ਮੂੰਹ ਤੇ।
ਗਲੋ ਆਹ ਕਿਹੜਾ ਗਲੋ ਆਉਂਦਾ ਓਏ?
ਹੈਂ, ਗਲੋ ਆਉਂਦਾ।
ਹੈ,
ਆਪਾਂ ਕੀ ਲੈਣ ਗਏ ਸੀ ਦੁਕਾਨ ਤੇ ਪਹਿਲਾਂ ਮੈਨੂੰ
ਪਤਾ ਨਹੀਂ ਯਾਰ, ਪਤਾ ਨਹੀਂ ਲੱਗਿਆ, ਉਲਝ ਗਏ ਸੀਗੇ। ਖਾਣ ਨੂੰ ਕੇਲੇ ਕੁਲੇ ਲਿਆਂਦੇ ਸੀਗੇ। ਹਾਂ ਸੀ ਮਿੱਤਰੋ, ਪਿੰਡ ਆ ਗਏ ਸੀਗੇ, ਲਵ ਨੂੰ ਛੱਡਤਾ ਸੀ ਆ ਕੇ ਆਪਾਂ, ਤੇ ਹੁਣ ਆਪਾਂ ਆਪਣੇ ਘਰ ਵੱਲ ਜਾ ਰਹੇ ਸੀਗੇ। ਤੇ ਟਾਈਮ ਹੋ ਗਿਆ ਤਿੰਨ ਦਾ, ਆਪਾਂ ਆਪਣੇ ਬੰਦੇ ਰੋਟੀ ਬਣਾਉਣ ਜਾ ਰਹੇ ਸੀਗੇ। ਤੇ ਆਪਾਂ ਆ ਗਏ ਖੇਤ। ਇੱਧਰ ਆਪਣਾ ਬੰਦਾ ਇੱਧਰ ਪਾਣੀ ਲਾਈ ਜਾਂਦਾ ਸੀਗਾ। ਤੇ ਰੋਟੀ ਰੋਟੀ ਫੜਾ ਆਏ ਸੀਗੇ। ਹੁਣ ਆਪਾਂ ਆਪਣੇ ਘਰ ਵੱਲ ਜਾ ਰਹੇ ਸੀਗੇ ਵਾਪਸ। ਤੇ ਹੁਣ ਆਪਾਂ ਜਾ ਰਹੇ ਸੀਗੇ ਇੱਥੇ ਆਪਣੇ ਜਿਹੜੇ ਆਪਣੇ ਆਲੂ ਘਟ ਗਏ ਸੀਗੇ ਉੱਧਰਲੇ ਖੇਤ, ਉਹ ਪਿਕਅਪ ਆ ਰਹੀ ਸੀਗੇ, ਆਲੂ ਜਿਹੜੇ ਰਹਿੰਦੇ ਸੀਗੇ ਉਹ ਲੈ ਕੇ। ਤੇ ਹੁਣ ਉਹਨੂੰ ਆਪਾਂ ਉਧਰ ਆਪਣੇ ਖੇਤ ਲੈ ਕੇ ਜਾਣਾਗਾ, ਉਹਦੇ ਕਰਕੇ ਆਪਾਂ ਆਏ ਆਂਗੇ। ਤੇ ਆਪਾਂ ਹੁਣ ਜਾ ਰਹੇ ਆਂਗੇ ਜਿੱਥੇ ਉਹਨਾਂ ਨੇ ਆਪਾਂ ਨੂੰ ਖੜਨ ਨੂੰ ਕਿਹਾ ਗਾ, ਉੱਥੇ ਖੜਦੇ ਆਂ ਜਾ ਕੇ, ਤੇ ਉੱਥੇ ਆਉਣਗੇ, ਆਪਾਂ ਫਿਰ ਉਹਨਾਂ ਨੂੰ ਖੇਤ ਲੈ ਕੇ ਜਾਣਾਗਾ। ਖੇਤ ਲਿਜਾ ਕੇ ਆਪਣੇ ਉੱਤੇ ਗੱਟੇ ਲਾਏ ਆਉਣਗੇ। ਤੇ ਪਿਕਅਪ ਆ ਗਈ ਸੀਗੀ, ਆਪਾਂ ਉਹਨਾਂ ਨੂੰ ਲੈ ਕੇ ਨਾਲ ਇੱਥੇ ਖੇਤ ਪਹੁੰਚ ਗਏ ਸੀਗੇ। ਤੇ ਇੱਥੇ ਆਲੂ ਲਾਉਣੇ ਆਗੇ, ਫਿਰ ਚੱਲਦੇ ਆਂ ਵਾਪਸ ਘਰੇ। ਆ ਆਪਣਾ ਇੰਨਾ ਥਾਂ ਜਿਹੜਾ ਘਟ ਗਿਆ ਸੀਗਾ, ਇਹਦੇ ਵਾਸਤੇ ਬੀਜ ਮੰਗਵਾਇਆ ਸੀਗਾ। ਤੇ ਮਿੱਤਰੋ ਰਾਮਪੁਰੇ ਆਏ ਸੀਗੇ, ਭੁੱਖ ਭੁੱਖ ਲੱਗੀ ਪਈ ਸੀਗੀ, ਆਪਾਂ ਕੁਝ ਖਾ ਖੂ ਆਈਏ। ਤੇ ਇੱਥੇ ਆਏ ਸੀ ਚਿਕਨ ਚੁਕਨ ਖਾਣ, ਤੇ ਫਿਸ਼ ਕਰਾਈ ਹੈਗੀ, ਮੱਛੀ ਮੁੱਛੀ ਖਾਂਦੇ ਆਗੇ। ਮੋਟਾ ਬੈਠਾ ਤੇ ਸੋਚਾਂ 'ਚ ਪਿਆ ਗਾ ਇਹ, ਪਤਾ ਨਹੀਂ ਕੀ ਹੋ ਗਿਆ, ਉਲਝਿਆ ਜਿਹਾ ਬੈਠਾ ਗਾ ਕਾ ਮੋਟੇ। ਤੇ ਮਿੱਤਰੋ ਭਾਈ ਅਕਣੇ ਬਣਾ ਕੇ ਦੇਤੀ ਸੀ ਮੱਛੀ। ਹੈਲੋ ਹਾਈ ਕਰਦੇ ਮੋਟੇ। ਤੇ ਮਿੱਤਰੋ ਖਾਣੇ ਤੋਂ ਬਾਅਦ ਚੱਲਦੇ ਆਂ ਘਰੇ। ਜਾਂ ਛਿਪ ਗਿਆ ਸੀ ਬਾਬਾ ਟਾਈਮ ਦਾ, ਹੁਣ ਹਨੇਰਾ ਜਿਹਾ ਹੋਈ ਜਾਂਦਾਗਾ। ਇੱਧਰ ਮੋਟਾ ਤਾਂ ਉਲਝਿਆ ਹੀ ਬੈਠਾ ਹਜੇ ਵੀ। ਇਹ ਮਿੱਤਰੋ ਇੱਕ ਪਲੇਟ ਤਾਂ ਨਵੇੜਤੀ ਸੀਗੀ, ਹੁਣ ਦੂਜੀ ਪਲੇਟ ਇਹ ਤਿਆਰ ਹੋਈ ਜਾਂਦੀ ਸੀਗੀ। ਮੋਟਾ ਲੋਟ ਜਿਹਾ ਹੋਇਆ ਬੈਠੇ, ਕਹਿੰਦਾ ਆਉਣ ਦੇ ਦੂਜੀ ਵੀ ਹੁਣ ਪਲੇਟ ਦਾਂਗੇ।
ਹਾਂ, ਇੱਕ ਖਾਲੀ ਪਲੇਟ ਅੱਧੀ ਕਿਲੋ ਅੱਧੀ ਵੀ ਲਈ ਮੈਨੂੰ।
ਤੇ ਮਿੱਤਰੋ ਦੂਜੀ ਪਲੇਟ ਵੀ ਆ ਗਈ ਤੇ ਨੇੜੇ ਵੀ ਲਾਤੀ ਸੀਗੀ, ਪਰ ਲਗਭਗ ਖਾਈ ਗਏ, ਥੋੜੇ ਪੀਸ ਰਹਿ ਗਏ ਸੀਗੇ।
ਹਾਂ, ਮੈਂ ਆਉਣਾ ਚੱਲ। ਕੱਲ ਕਿੱਥੇ ਆ?
ਮੋਟਾ ਦੇਖੋ ਮਿੱਤਰੋ ਨੇਰੀਆਂ ਨਹੀਂ ਤੁਰਿਆ ਆਉਂਦਾ।
ਲਾਉਣਾ ਹੈ।
ਖਾ ਕੇ ਇੱਧਰ ਆ ਗਏ ਸੀ ਬਾਈ ਦੀ ਦੁਕਾਨ ਤੋਂ ਬਾਹਰ। ਕਿਆ ਮੋਟੇ ਹੋ ਗਿਆ ਓਕੇ? ਭਰ ਗਿਆ ਢਿੱਡ? ਤੇ ਮਿੱਤਰੋ ਢਿੱਡ ਜਮਾਂ ਭਰ ਗਿਆ ਸੀਗਾ। ਬਾਂਡੇ ਤੇ ਆ ਕੇ ਤਾਂ ਔਖਾ ਹੋ ਕੇ ਲੰਘਾਇਆਗਾ। ਹੁਣ ਚੱਲਦੇ ਆ ਘਰ ਨੂੰ, ਹਨੇਰਾ ਵਾਹਵਾ ਹੋ ਗਿਆ। ਚਾਬੀ ਮੋਟਿਆ। ਇਹ ਆ ਗਏ ਸੀ ਰਾਮਪੁਰੇ ਤੋਂ, ਘਰ ਨੂੰ ਜਾਈ ਜਾਂਦੇ ਸੀਗੇ, ਪਿੰਡ ਪਹੁੰਚ ਗਏ ਸੀ ਆਪਣੇ। ਤੇ ਹੁਣ ਆਪਾਂ ਜਾਈ ਜਾਂਦੇ ਆਪਣੇ ਘਰ ਵੱਲ ਨੂੰ। ਤੇ ਢਿੱਡ ਢੁੱਡ ਤਾਂ ਭਰ ਗਏ ਸੀਗੇ, ਹੁਣ ਜਾ ਕੇ ਰੋਟੀ ਰੋਟੀ ਦਾ ਲੋੜ ਹੀ ਨਹੀਂ ਖਾਣ ਦੀ। ਤੇ ਹੋਰ ਕੀ ਸੀ ਮੋਟਿਆ?
ਟੌਫੀਆਂ ਟੂਫੀਆਂ ਖਾਏ,
ਹੋਰ ਮੈਂ ਠੰਡ ਲੱਗੀ।
ਠੰਡ ਲੱਗਦੀ ਆ। ਠੀਕ ਆ। ਤੇ ਮਿੱਤਰੋ, ਠੰਡ ਜੀ ਹੋਈ ਪਈ ਹੈਗੀ।
ਹੈਲੋ ਹੈਲੋ,
ਮੋਟੇ ਨੇ ਤਾਂ ਫੋਨ ਵਾਲੇ ਆਉਂਦੇ ਆਗੇ।
ਆ ਖੜੀ ਮੋਟਰ ਕੋਲ।
ਤੇ ਇਸ ਦੇ ਨਾਲ ਹੀ ਕਰਦੇ ਆ ਵਲੌਗ the and, ਤੇ ਮਿਲਦੇ ਆ ਆਪਾਂ ਆਪਣੇ ਅਗਲੇ ਵਲੌਗ 'ਚ। ਤੇ ਚੈਨਲ ਨੂੰ ਕਰਦੇ ਸਬਸਕ੍ਰਾਈਬ, ਕਿਉਂਕਿ ਆਪਾਂ ਡੇਲੀ ਵਲੌਗਿੰਗ ਕਰਦੇ ਰਹਾਂਗੇ, ਡੇਲੀ ਨਵੇਂ ਨਵੇਂ ਵਲੌਗ ਆਉਂਦੇ ਰਹਿਣਗੇ। ਧੰਨਵਾਦ ਮਿੱਤਰੋ ਵਲੌਗ ਦੇਖਣ ਲਈ।